ਇੱਕ ਵਿਦਵਾਨ ਨੇ ਲਿਖਿਆ ਹੈ ਕਿ ਦਿਨੇ ਕਰਮ ਐਸੇ ਨਾ ਕਰੀਂ ਕਿ ਰਾਤ ਤੂੰ ਸੌਣ ਲੱਗੇ ਤੇਰਾ ਬਿਸਤਰਾ ਸੂਲਾਂ ਦੀ ਤਰ੍ਹਾਂ ਤੈਨੂੰ ਚੁੱਭੇ। ਫਿਰ ਸੁਣਿਓ, ਦਿਨੇ ਇਹੋ ਜਿਹਾ ਕਰਮ ਨਾ ਕਰੀਂ ਕਿ ਤੇਰੇ ਕੀਤੇ ਹੋਏ ਕਰਮਾਂ ਕਰਕੇ ਤੇਰਾ ਬਿਸਤਰਾ ਸੂਲਾਂ ਦੀ ਸੇਜ ਬਣ ਜਾਏ। ਰਾਤ ਇਹੋ ਜਿਹਾ ਪਾਪ ਕਰਮ ਨਾ ਕਰੀਂ ਕਿ ਸਵੇਰੇ ਲੋਕਾਂ ਵਿੱਚ ਮੂੰਹ ਦਿਖਾਣ ਜੋਗਾ ਨਾ ਰਹੇ। ਆਪਣੇ ਆਪ ਨੂੰ ਸੁਚੇਤ ਰੱਖ। ਹਜ਼ੂਰ ਸੱਚੇ ਪਾਤਸ਼ਾਹ ਜੀ ਨੇ ਇੱਥੇ ਬਚਨ ਕੀਤਾ ਕਿ ਭਾਈ ਸਿੱਖੋ, ਕਿ ਜਿਹੜਾ ਦਿਨ ਰਾਤ ਤੂੰ ਕਮਾ ਰਿਹਾ ਹੈ ਉਹੀ ਕਮਾਣਾ ਤੇਰੇ ਪਿੱਛੇ ਹੋਣਾ ਹੈ। ਇਸੇ ਬਚਨ ਨੂੰ ਬਾਬਾ ਫਰੀਦ ਸਾਹਿਬ ਦੀ ਰਚਨਾ ਵਿੱਚ ਹੈ ਕਿ ਉਹਨਾਂ ਦਾ ਬਚਨ, ਚਾਰ ਗਵਾਇਆ ਖੰਡ ਕੈ, ਚਾਰ ਗਵਾਇਆ ਸਮ। ਚਾਰ ਪਹਿਰ ਦਿਨ ਆਇਆ, ਭੱਜ ਨੱਠ ਚ ਨਿਕਲ ਗਿਆ, ਦੌੜ ਭੱਜ। ਰਾਤ ਆਈ, ਗਹਿਰੀ ਨੀਂਦ ਵਿੱਚ ਪੈ ਗਿਆ। ਚਾਰ ਗਵਾਇਆ ਖੰਡ ਕੈ, ਚਾਰ ਗਵਾਇਆ ਸਮ। ਚਾਰ ਦਰਦ ਸੰਗਤ ਜੀ, ਚਾਰ ਪਹਿਰ ਦਿਨ, ਚਾਰ ਪਹਿਰ, ਚਾਰ ਪਹਿਰ ਰਾਤ। ਚਾਰ ਗਵਾਇਆ ਖੰਡ ਕੈ, ਚਾਰ ਗਵਾਇਆ ਸਮ, ਲੇਖਾ ਰੱਬ ਮੰਗੇਸੀਆ ਤੋ ਆਹੋ ਕਿਹਰੇ ਕੰਮ। ਜੋ ਦਿਨ ਰਾਤ ਤੂੰ ਕਰ ਰਿਹਾ ਹੈ, ਜੋ ਕਮਾਏਗਾ ਉਹ ਤੇਰੇ ਮੱਥੇ ਤੇ ਆਉਣਾ ਹੈ।